ਪਤਾ ਲੱਗਾ ਰੱਬ ਹੈਗਾ ਆ ਅੱਜ ਪਤਾ ਲੱਗਾ ਰੱਬ ਹੈਗਾ ਆ ਅੱਜ ਪਤਾ ਲੱਗਾ ਰੱਬ ਹੈਗਾ ਆ ਤੁਨ ਬਾਬਾ ਦੀਪ ਸਿੰਘ ਜੀ ਅੱਜ ਪਤਾ ਲੱਗਾ ਰੱਬ ਹੈਗਾ ਆ ਹਰਜੀਤ ਸਿੰਘ ਇੱਧਰ ਦੇਖ ਇੱਧਰ ਦੇਖ ਭੁਪਿੰਦਰ ਕੌਰ ਭੁਪਿੰਦਰ ਕੌਰ ਦੇਖ ਤੁਹਾਨੂੰ ਬਾਬਾ ਦੀਪ ਸਿੰਘ ਜੀ ਰੱਬ ਹੈਗਾ ਆ ਬਹੁਤ ਸ਼ੇਦੀ ਬੋੜਿਆ ਆ ਲੱਖ ਦੀ ਲੰਗਰ ਤੁਹਾਨੂੰ ਬਾਬਾ ਜੀ ਦੀ ਲੰਗਰ ਤੇ ਇਹ ਪਾਣੀ ਕਿਰ ਬਹੁਤ ਬੁਰਾ ਹੋ ਗਿਆ ਇਸ ਇਨਸਾਨ ਨੇ ਜਿੰਦਗੀਾਂ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਐਸਵੀ ਹਰਜੀਤ ਸਿੰਘ ਨੇ ਕਬਜ਼ ਕੀਤਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਭੁਪਿੰਦਰ ਗੌਰ ਹੈ ਔਰ ਮੈਂ ਸਰਹਾਲੀ ਤੋਂ ਨਾ ਪੱਤੀ ਪੁੱਲਿਆਂ ਦੀ ਦੀ ਵਸਨੀਕ ਹਾਂ ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ ਇੱਕ ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਾਜਾਇਜ਼ ਸਬੰਧ ਸੀਗੇ ਜਿਨ੍ਹਾਂ ਉਸ ਔਰਤ ਦਾ ਉਸ ਵਰਤ ਦਾ ਨਾਮ ਮੈਂ ਕਿਰਨਦੀਪ ਕੌਰ ਤੇ ਉਹਦੇ ਦੱਸੇ ਅਨੁਸਾਰ ਉਹ ਆਪਣੇ ਆਪ ਨੇ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰਵਾਲੇ ਦਾ ਨਾਮ ਹੈ ਸੁਖਸ਼ੈਨ ਸਿੰਘ ਤੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ ਜਿਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਗੁਹਾਰ ਲਗਾਈ ਸੀ ਮਦਦ ਵੱਲੋਂ ਲੇਕਿਨ ਜਿਹੜੇ ਆ ਏਐਸਆਈ ਸਾਹਿਬਸਰੀ ਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ ਜਿਨ੍ਹਾਂ ਦੀ ਹੁਣੇ-ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ ਔਰ ਮੈਂ ਬਹੁਤ ਖੁਸ਼ ਆ ਜੀ ਮੇਰੀ ਕੁਸ਼ੀ ਦਾ ਕੋਈ ਅੰਤ ਨਹੀਂ ਹੈ ਉਹਦਾ ਕਾਰਨ ਇਹ ਹੈ ਜੀ ਮੇਰੀ ਆਇਤ ਦਿਨ ਕੁੱਟਮਾਰ ਹਰ 10 ਦਿਨ ਬਾਅਦ ਕੁੱਟਮਾਰ ਘਰ ਵਾਲੇ ਵੱਲੋਂ ਸੱਸ ਸਹੁਰੇ ਵੱਲੋਂ ਕੁੱਟਮਾਰ ਔਰ ਜਦੋਂ ਕੁੱਟਮਾਰ ਹੁੰਦੀ ਸੀ ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਨੂੰ ਔਰ ਜਦੋਂ ਉਹਨਾਂ ਦੇ ਐਫਆਈਆਰ ਐਫਆਈਆਰ ਹੋਈ ਹੈ ਮੇਰੀ ਸੱਸ ਤੇ ਔਰ ਮੇਰੇ ਘਰ ਵਾਲਿਆਂ ਦੇ ਉੱਪਰ ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਇਸ ਟਾਈਮ ਉਹ ਕਿੱਥੇ ਰੁਕੇ ਹੋਏ ਕਿੱਥੇ ਰਹਿ ਰਹੇ ਔਰ ਮੇਰੇ ਘਰ ਚ ਆ ਕੇ ਮੈਨੂੰ ਵੀ ਦਬਕਾ ਮਾਰਿਆ ਜਾਂਦਾ ਸੀ ਇਹਨਾਂ ਵੱਲੋਂ ਏਐਸਆਈ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਮੈਂ 23 ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉਥੇ ਜੱਜ ਸੇਬਾਮ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈਆਂ ਔਰ ਉਹ ਨੈਕਸਟ ਟ੍ਰਿਕ ਪਈ ਹੈ ਦੇਖੋ ਉਹਦਾ ਕੀ ਬੰਦਾ ਆ ਪਰ ਜੋ ਇਸ ਇਨਸਾਨ ਨੇ ਇੱਕ ਗੁੱਸੇ ਹੋ ਕੇ ਮੈਂ ਇਹਨਾਂ ਨੂੰ ਸਵਾਲ ਵੀ ਕੀਤਾ ਸੀ ਕੀ ਤੁਹਾਨੂੰ ਰੱਬ ਤੇ ਯਕੀਨ ਨਹੀਂ ਕੀ ਤੁਹਾਨੂੰ ਰੱਬ ਦਾ ਡਰ ਨਹੀਂ ਕੀ ਤੁਹਾਡੇ ਘਰ ਧੀ ਨਹੀਂ ਹੈਗੀ ਮੇਰੇ ਛੋਟੇ-ਛੋਟੇ ਦੋ ਬੱਚੇ ਹੈ ਜੀ ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ 6 ਸਾਲ ਦੀ ਬੇਟੀ ਤੇ 3 ਸਾਲ ਦਾ ਮੇਰਾ ਬੇਡਾ ਹੈ ਜੀ ਪਰ ਇਸ ਜਿਹੜੇ ਏਐਸਐਸ ਸਾਹਿਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਪਰ ਅੱਜ ਮੈਂ ਇੰਨੀ ਖੁਸ਼ ਹਾਂ ਔਰ ਕੋਟ-ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰੂ ਰਾਮਦਾਸ ਜੀ ਦਾ ਮੈਂ ਨਹੀਂ ਦੱਸ ਸਕਦੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ